ਜਿਹੜੀ ਜਗ੍ਹਾ ਦਾ ਤੁਹਾਨੂੰ ਇਤਿਹਾਸ ਨਹੀਂ ਪਤਾ, ਜਿਹੜੀ ਜਗ੍ਹਾ ਬਾਰੇ ਤੁਹਾਨੂੰ ਕੁਝ ਪਤਾ ਹੀ ਨਹੀਂ, ਘਰ ਬਹਿ ਕੇ ਆ ਮਾਈਕ ਲੈ ਕੇ ਮੂੰਹ ਫਾੜਨਾ ਵੀ ਮੈਂ ਜਾਊਂਗਾ ਨਾ ਜੀ ਮਰਦੇ, ਤੈਨੂੰ ਬੁਲਾਉਂਦਾ ਹੀ ਕੋਈ ਨਹੀਂ। ਸਾਡੀ ਪ੍ਰੋਬਲਮ ਕੀ ਹੋ ਗਈ ਹੈ ਵੀ ਅਸੀਂ ਰੰਗ ਦੇ ਹਿਸਾਬ ਨਾਲ ਧਰਮ ਨੂੰ ਮਾਨਤਾ ਦੇਣ ਲੱਗ ਪਏ ਵੀ ਹਰਾ ਰੰਗ ਦੀ ਚੱਦਰ ਕਿਸੇ, ਮੈਂ ਅੱਜ ਹਰਾ ਰੰਗ ਪਾਇਆ, ਮੈਂ ਮੁਸਲਮਾਨ ਥੋੜੀ ਹੋ ਗਿਆ। ਤੁਸੀਂ ਸੰਤਰੀ ਪਾਇਆ, ਤੁਸੀਂ ਹਿੰਦੂ ਥੋੜੀ ਹੋ ਗਏ। ਕਿਸੇ ਨੇ ਸਫੇਦ ਪਾਇਆ, ਉਹ ਕ੍ਰਿਸਚਨ ਥੋੜੀ ਹੋ ਗਿਆ। ਕਿਸੇ ਨੇ ਸੰਤਰੀ ਪਾਇਆ, ਸਾਵੇ ਰੰਗ ਦਾ ਪਾਇਆ, ਉਹ ਸਿੱਖ ਥੋੜੀ ਹੋ ਗਿਆ। ਇਹ ਰੰਗਾਂ ਦੇ ਹਿਸਾਬ ਨਾਲ ਧਰਮ ਥੋੜੀ ਡਿਵਾਈਡ ਹੋਣਗੇ। ਗੁਰਦਾਸ ਮਾਨ ਜੀ ਨੂੰ ਕੀ ਮਿਲਿਆ, ਕੀ ਨਹੀਂ ਮਿਲਿਆ, ਗੁਰਦਾਸ ਮਾਨ ਜੀ ਦੀ ਜੀਵਨੀ ਪੜ੍ਹੋ, ਹੈਗੀ ਹੈ ਫੇਸਬੁੱਕ ਦੇ ਉੱਤੇ, ਆਲਰੇਡੀ ਦੱਸ ਚੁੱਕੇ ਨੇ ਉਹ, ਠੀਕ ਹੈ ਨਾ? ਜੀਵਨ ਦਾਨ ਉਹਨਾਂ ਨੂੰ ਉੱਤੋਂ ਮਿਲਿਆ, ਪਤਾ ਨਹੀਂ ਕੀ ਕੀ ਚੀਜ਼ਾਂ ਮਿਲੀਆਂ। ਮੈਂ ਕਹਿੰਦਾ ਤੁਹਾਡੇ ਮਾਈਕ ਤੇ, ਮੈਂ ਰੋਜ਼ ਜਾਂਦਾ ਲੁਧਿਆਣੇ ਤੋਂ ਨਕੋਦਰ ਮੱਥਾ ਟੇਕਣ ਲਈ ਸਵੇਰੇ 5 ਵਜੇ, ਤੇ ਮੈਂ ਤਾਂ ਕਦੀ ਉੱਥੇ ਸਿਗਰਟ ਦੇਖੀ ਨਹੀਂ, ਨਾ ਚੜ੍ਹਦੀ ਦੇਖੀ, ਨਾ ਸ਼ਰਾਬ ਦੇਖੀ, ਨਾ ਸਿਗਰਟ ਦੇਖੀ। ਸੂਟੇ ਸਾਟੇ ਤਾਂ ਬੜੀ ਦੂਰ ਦੀਆਂ ਗੱਲਾਂ, ਕਿੱਥੇ ਦੇਖਿਆ ਇਹਨੇ? ਉਹ ਆਪਣੀ ਪਬਲਿਸਿਟੀ ਲੈਣ ਤੋਂ ਇਲਾਵਾ, ਕਿਉਂਕਿ ਉਦਾਂ ਦਾ ਵਿਹਲਾ ਉਹ ਪੱਤਰਕਾਰ ਹੈ ਜਿਹੜਾ ਇੰਟਰਵਿਊ ਕਰ ਰਿਹਾ ਨਾ, ਤਾਂ ਉਹਨੂੰ ਬੜੀ ਗੰਦੀ ਆਦਤ ਹੈ, ਜਿਹੜਾ ਵੀ ਪੱਤਰਕਾਰ ਹੈ ਤੁਸੀਂ ਸਮਝ ਹੀ ਸਕਦੇ ਹੋ, ਜਿਹੜਾ ਮਤਲਬ ਹਰ ਪਾਸੋਂ ਨਕਾਰਿਆ ਜਾ ਜਾ ਕੇ ਅੱਜ ਆਪਣੀ ਡੁਗਡੁਗੀ ਵਜਾ ਰਿਹਾ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਰਵਿੰਦਰ ਸਰਨਾ ਸਵਾਗਤ ਕਰਦਾ ਤੁਹਾਡਾ Ludhiana Live ਤੇ। ਦੋਸਤੋ, ਅੱਜ ਇੱਕ ਦੋ ਦਿਨਾਂ ਤੇ ਇੱਕ ਚਰਚਾ ਚੱਲ ਰਹੀ ਹੈ, ਸੋਸ਼ਲ ਮੀਡੀਆ ਤੇ ਗੱਲ ਹੋ ਰਹੀ ਹੈ ਕਿ ਨਕੋਦਰ ਮੁਰਾਦ ਸ਼ਾਹ ਜੀ ਨੂੰ ਲੈ ਕੇ ਜੋ ਡੇਰਾ ਬਣਿਆ ਹੈ, ਕਈ ਲੋਕ ਕਿੰਤੂ ਪਰੰਤੂ ਵੀ ਕਰ ਰਹੇ ਨੇ, ਕਈ ਖੰਡਨ ਵੀ ਕਰ ਰਹੇ ਨੇ, ਕਈ ਤਰੀਕੇ ਦੀ ਪ੍ਰਤੀਕਿਰਿਆ ਆ ਰਹੀਆਂ ਨੇ। ਉਸੇ ਲੜੀ ਦੇ ਤਹਿਤ ਇਸ ਵਿਸ਼ੇ ਵਿੱਚ ਜਿਨ੍ਹਾਂ ਨਾਲ ਚਰਚਾ ਕਰ ਰਹੇ ਹਾਂ, ਉਹ ਚਾਹੇ ਤੁਸੀਂ ਲੀਡਰ ਕਹਿ ਲਓ, ਚਾਹੇ ਸਮਾਜ ਸੇਵੀ ਕਹਿ ਲਓ, ਚਾਹੇ ਧਾਰਮਿਕ ਪ੍ਰਵਿਰਤੀ ਦੇ ਕਹਿ ਲਓ, ਇਹ ਤੁਹਾਡੇ ਉੱਤੇ ਹੈ, ਤੁਹਾਡੇ ਉੱਤੇ ਛੱਡਦੇ ਹਾਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ। ਅਸੀਂ ਕਹਿੰਦੇ ਇੱਕ ਅੱਛੇ ਇਨਸਾਨ ਨੇ, ਰੋਹਿਤ ਸਾਹਨੀ ਜੀ ਸਾਡੇ ਨਾਲ ਜੁੜ ਚੁੱਕੇ ਨੇ ਤੇ ਮੈਂ ਉਹਨਾਂ ਨਾਲ ਗੱਲ ਕਰਨ ਤੋਂ ਪਹਿਲਾਂ ਇੱਕ ਫੋਟੋ ਦਿਖਾਉਣਾ ਚਾਹੂੰਗਾ। ਦੇਖੋ ਉਹਨਾਂ ਜਿੱਥੇ ਉਹਨਾਂ ਦਾ ਦਫ਼ਤਰ, ਜਿੱਥੇ ਬੈਠੇ ਨੇ ਕੈਮਰਾਮੈਨ ਜੀ, ਰੋਹਿਤ ਸਾਹਨੀ ਦੇ ਉੱਪਰ ਵੀ ਫੋਟੋ ਉਸੀ ਡੇਰੇ ਦੇ ਜਿਹੜੇ ਕਹਿੰਦੇ ਨੇ, ਜਿਨ੍ਹਾਂ ਨੂੰ ਲੋਕ ਪੂਜਦੇ ਨੇ, ਉਹਨਾਂ ਦੀ ਹੈ। ਇਹਨਾਂ ਨਾਲ ਚਰਚਾ ਕਰਦੇ ਹਾਂ ਕਿ ਜੋ ਸੋਸ਼ਲ ਮੀਡੀਆ 'ਚ ਇੱਕ ਨਵੀਂ ਚਰਚਾ ਛਿੜੀ ਹੈ, ਉਸ ਬਾਰੇ ਇਹਨਾਂ ਦਾ ਕੀ ਦ੍ਰਿਸ਼ਟੀਕੋਣ ਹੈ। ਸਰ, ਬਹੁਤ ਬਹੁਤ ਸਵਾਗਤ ਹੈ।
ਜੈ ਸ਼੍ਰੀ ਰਾਮ ਜੀ, ਜੈ ਮਾਤਾ ਦੀ।
ਸਰ, ਇੱਕ ਚਰਚਾ ਚੱਲ ਰਹੀ ਹੈ ਡੇਰੇ ਨੂੰ ਲੈ ਕੇ, ਜਿਹੜਾ ਨਕੋਦਰ ਹੈ, ਕਿਸ ਤਰ੍ਹਾਂ ਤੁਸੀਂ ਸਮਝਦੇ ਹੋ?
ਮੈਨੂੰ ਤਾਂ ਸਰਨਾ ਜੀ ਚਰਚਾ ਤਾਂ ਕੋਈ ਵੀ ਨਹੀਂ ਚੱਲ ਰਹੀ। ਇੱਕ ਉਹ ਸੋ ਕਾਲਡ ਇੱਕ ਬੁਝਿਆ ਹੋਇਆ ਦੀਵਾ ਜਿਹਨੂੰ ਆਪਾਂ ਕਹਿ ਦਿੰਦੇ ਆ, ਜੱਸੀ ਨਾਮ ਦਾ ਸਿੰਗਰ ਹੈ ਜਿਹੜਾ, ਜਿਹਨੂੰ ਸ਼ਾਇਦ ਅੱਜ ਦੀ ਡੇਟ 'ਚ ਪੰਜਾਬ ਦੇ ਵਿੱਚ ਕੋਈ ਪ੍ਰੋਗਰਾਮ ਮਿਲ ਹੀ ਨਹੀਂ ਰਿਹਾ ਜਾਂ ਕੋਈ ਉਹਨੂੰ ਬੁਲਾਉਂਦਾ ਹੀ ਨਹੀਂ, ਕਬੂਲਦਾ ਹੀ ਨਹੀਂ। ਉਹਨੇ ਪਿਛਲੇ ਦਿਨੀਂ ਤੋਂ ਬਿਆਨ ਇੱਕ ਸ਼ੁਰੂ ਕੀਤੇ ਹੋਏ ਵੀ ਡੇਰਿਆਂ ਤੇ ਜਾ ਕੇ ਨਹੀਂ ਗਾਣਾ ਚਾਹੀਦਾ।
ਤੇ ਫਲਾਣੀ ਜਗ੍ਹਾ ਤੇ ਨਹੀਂ ਗਾਣਾ ਚਾਹੀਦਾ। ਪਹਿਲੀ ਗੱਲ ਤਾਂ ਮੈਨੂੰ ਲੱਗਦਾ ਵੀ ਇਹ ਜੱਸੀ ਜੀ ਦੀ ਨਿੱਜੀ ਸੋਚ ਹੈ। ਦੂਜੀ ਗੱਲ, ਮੈਂ ਸਭ ਤੋਂ ਵੱਡੀ ਚੀਜ਼ ਉਹਦੀ ਨਿੱਜੀ ਸੋਚ ਨਾਲੋਂ ਵੀ ਵੱਡਾ ਇਹਨੂੰ ਪਬਲਿਸਿਟੀ ਸਟੰਟ ਮੰਨਦਾ ਵੀ ਉਹਨੇ ਦੇਖ ਲਿਆ ਵੀ ਮੈਨੂੰ ਹੁਣ ਕੋਈ ਬੁਲਾ ਨਹੀਂ ਰਿਹਾ। ਮੈਨੂੰ ਤਾਂ ਪਹਿਲਾਂ ਜੱਸੀ ਜੀ ਨੂੰ ਇੱਕ ਬੜਾ ਵੱਡਾ ਸਵਾਲ ਹੈ ਵੀ ਤੁਹਾਨੂੰ ਕਦੀ ਕਿਸੇ ਨੇ ਬੁਲਾਇਆ? ਮੈਂ ਤਾਂ ਕਦੀ ਦੇਖਿਆ ਨਹੀਂ ਕਿਸੇ ਸੂਫੀ ਪ੍ਰੋਗਰਾਮ ਤੇ। ਇਹਨੂੰ ਸੂਫੀ ਪ੍ਰੋਗਰਾਮ ਕਹਿ ਦਿੰਦੇ ਬੇਸਿਕਲੀ। ਜਿਹੜੇ ਡੇਰੇ ਬਣੇ ਹੁੰਦੇ ਨੇ ਨਾ ਮਸਤਾਂ ਦੇ, ਜਾਂ ਜਿਹੜੀ ਵੀ ਇਹ ਗੱਲ ਕਰਦੇ ਨੇ, ਇਹਦੇ 'ਚ ਮਿਕਸ ਜਿਹਾ ਕੰਮ ਹੋ ਗਿਆ ਹੈ। ਬੇਸਿਕਲੀ ਸਮਝਣ ਦੀ ਲੋੜ ਹੈ ਪਹਿਲੀ ਗੱਲ, ਹਨਾ। ਕਈ ਹੁਣ ਫੋਟੋ ਦੇਖ ਕੇ ਮੈਨੂੰ ਵੀ ਕਹਿ ਦਿੰਦੇ ਆ ਵੀ ਤੁਸੀਂ ਮੁਸਲਮਾਨਾਂ ਨੂੰ ਮੰਨਦੇ ਹੋ, ਤੁਸੀਂ ਕਬਰਾਂ ਨੂੰ ਪੂਜਦੇ ਹੋ। ਮੇਰਾ ਇੱਕ ਸਵਾਲ ਹੈ ਵੀ ਜਾਂ ਤਾਂ ਡਿਬੇਟ ਕਰੋ ਪੂਰੀ ਨੌਲੇਜ ਲੈ ਕੇ, ਹਨਾ। ਜਿਹੜੇ ਵੀ ਸੰਤ ਮਹਾਂਪੁਰਸ਼ ਸਾਡੇ ਹਿੰਦੂ ਰੀਤੀ ਰਿਵਾਜ ਦੇ ਹਿਸਾਬ ਨਾਲ ਵੀ, ਸਨਾਤਨ ਸੰਸਕ੍ਰਿਤੀ ਦੀ ਆਪਾਂ ਗੱਲ ਕਰਦੇ ਹਾਂ, ਸਨਾਤਨ ਸੰਸਕ੍ਰਿਤੀ ਦੇ ਵਿੱਚ ਵੀ ਜਿਹੜੇ ਸੰਤ ਨੇ, ਉਹ ਜਾਂ ਤਾਂ ਜਲ ਸਮਾਧੀ ਉਹਨਾਂ ਨੂੰ ਦਿੱਤੀ ਜਾਂਦੀ ਹੈ ਜਾਂ ਉਹਨਾਂ ਦੀ ਸਮਾਧੀ ਬਣਾਈ ਜਾਂਦੀ ਹੈ, ਠੀਕ ਹੈ ਨਾ। ਤੇ ਉਹਨੂੰ ਫਿਰ ਆਪਾਂ ਕੀ ਕਹਿ ਦਿੰਦੇ ਹਾਂ? ਜਿਹੜੀ ਆਪਾਂ ਸਮਾਧੀ ਬਣਾਉਂਦੇ ਹਾਂ, ਉਹ ਵੀ ਤਾਂ ਕਬਰ ਇੱਕ ਸ਼ਬਦ ਹੋ ਗਿਆ ਮੇਰੇ ਹਿਸਾਬ ਨਾਲ ਉਰਦੂ ਦਾ, ਠੀਕ ਹੈ ਨਾ, ਸਮਾਧੀ ਸ਼ਬਦ ਹੋ ਗਿਆ ਹਿੰਦੀ ਦਾ, ਤੇ ਆਪਣਾ ਸਮਾਧੀ ਤੇ ਕਬਰ 'ਚ ਫਿਰ ਫਰਕ ਕੀ ਹੋਇਆ? ਗੱਲ ਇਹ ਹੈ ਵੀ ਸਮਝਣ ਦੀ ਲੋੜ ਹੈ ਵੀ ਇਹ ਕਿਹੜੇ ਧਰਮ ਤੋਂ ਬਿਲੋਂਗ ਕਰਦੇ ਨੇ। ਜਿਹੜਾ ਇਹ ਸੂਫੀ ਧਰਮ ਹੈ, ਇਹਦੇ 'ਚ ਕੋਈ ਐਸਾ ਨਹੀਂ ਹੈਗਾ ਵੀ ਮੁਸਲਮਾਨਾਂ ਨੂੰ ਪੂਜਿਆ ਜਾਂਦਾ। ਸਾਡੀ ਪ੍ਰੋਬਲਮ ਕੀ ਹੋ ਗਈ ਹੈ ਵੀ ਅਸੀਂ ਰੰਗ ਦੇ ਹਿਸਾਬ ਨਾਲ ਧਰਮ ਨੂੰ ਮਾਨਤਾ ਦੇਣ ਲੱਗ ਪਏ ਵੀ ਹਰਾ ਰੰਗ ਦੀ ਚਾਦਰ ਕਿਸੇ, ਮੈਂ ਅੱਜ ਹਰਾ ਰੰਗ ਪਾਇਆ, ਮੈਂ ਮੁਸਲਮਾਨ ਥੋੜ੍ਹੀ ਹੋ ਗਿਆ। ਤੁਸੀਂ ਸੰਤਰੀ ਪਾਇਆ, ਤੁਸੀਂ ਹਿੰਦੂ ਥੋੜ੍ਹੀ ਹੋ ਗਏ। ਕਿਸੇ ਨੇ ਸਫੇਦ ਪਾਇਆ, ਉਹ ਕ੍ਰਿਸਚਨ ਥੋੜ੍ਹੀ ਹੋ ਗਿਆ। ਕਿਸੇ ਨੇ ਸੰਤਰੀ ਪਾਇਆ, ਸਾਵੇ ਰੰਗ ਦਾ ਪਾਇਆ, ਉਹ ਸਿੱਖ ਥੋੜ੍ਹੀ ਹੋ ਗਿਆ। ਇਹ ਰੰਗਾਂ ਦੇ ਹਿਸਾਬ ਨਾਲ ਧਰਮ ਥੋੜ੍ਹੀ ਡਿਵਾਈਡ ਹੋਣਗੇ। ਜਾਂ ਮੇਰੇ ਦਾਦਾ ਜੀ, ਅਸੀਂ ਪਿਛੋਕੜ ਸਾਡਾ ਪਾਕਿਸਤਾਨ ਤੋਂ ਹੈ, ਰਾਵਲਪਿੰਡੀ ਤੋਂ। ਹੁਣ ਮੇਰੇ ਦਾਦਾ ਜੀ ਨੂੰ ਉਰਦੂ ਹੀ ਪੜ੍ਹਨੀ ਆਉਂਦੀ ਸੀ, ਉਰਦੂ ਲਿਖਣੀ ਆਉਂਦੀ ਸੀ, ਤਾਂ ਉਹ ਮੁਸਲਮਾਨ ਥੋੜ੍ਹੀ ਹੋ ਗਏ, ਠੀਕ ਹੈ ਨਾ। ਕਿਸੇ ਸਰਟੀਫਿਕੇਟ ਦੀ ਲੋੜ ਨਹੀਂ ਹੁੰਦੀ। ਇਹ ਸੋ ਕੋਲਡ ਕੋਈ ਵੀ ਐਦਾਂ ਦੀ ਗੱਲ ਨਹੀਂ ਹੈਗੀ ਜਿਹੜੀ ਉਹ ਬਕਵਾਸਬਾਜ਼ੀ ਇੰਨੀ ਜ਼ਿਆਦਾ ਕਰ ਰਿਹਾ।
ਨਹੀਂ, ਉਹ ਕਹਿ ਰਹੇ ਨੇ ਕਿ ਉਹਨਾਂ ਦਾ ਜਿਹੜਾ ਨਕੋਦਰ ਵਾਲੇ ਬਾਬਾ ਜੀ ਨੇ ਸਮਾਜ ਨੂੰ ਕੀ ਦੇਣ ਹੈ, ਕੰਟਰੀਬਿਊਸ਼ਨ ਕੀ ਹੈ? ਗੁਰੂ ਨਾਨਕ ਦੇਵ ਜੀ ਦਾ ਹੈਗਾ, ਗੁਰੂ ਗੋਬਿੰਦ ਸਿੰਘ ਜੀ ਦਾ ਹੈਗਾ, ਰਾਮ ਦਾ ਹੈਗਾ।
ਇਹ ਤਾਂ ਉਹਨੂੰ ਉਹ ਕਿੱਦਾਂ ਕਹਿ ਸਕਦਾ? ਜਿਹੜੇ ਕਰੋੜਾਂ ਦੇ ਹਿਸਾਬ ਨਾਲ ਬੰਦੇ ਜਾ ਰਹੇ ਨੇ, ਕਰੋੜਾਂ ਦੇ ਹਿਸਾਬ ਨਾਲ ਕਹਿ ਰਿਹਾ ਮੈਂ, ਗੱਲਾਂ 'ਚ ਨਹੀਂ ਕਹਿ ਰਿਹਾ। ਕਦੀ ਉਹ ਜੱਸੀ ਨੂੰ ਕਹੋ ਘਰੋਂ ਨਿਕਲ ਕੇ ਜਦੋਂ ਕਦੀ ਮੇਲਾ ਹੁੰਦਾ ਨਾ ਸਾਲੇ ਦੋ ਤਿੰਨ ਵਾਰੀ, ਉਸ ਦਿਨ ਉੱਥੇ ਉਹ ਜਾਵੇ, ਉਹ ਪਿਕਨਿਕ ਸਪੋਟ ਸਮਝ ਕੇ ਜਾਵੇ। ਤੁਹਾਡੇ ਕੋਲ ਸਰਨਾ ਜੀ ਕਿਹੜਾ ਟਾਈਮ ਪਿਆ ਵੀ ਤੁਸੀਂ ਇੱਕ ਜਗ੍ਹਾ ਤੋਂ ਤੁਹਾਨੂੰ ਕੋਈ ਚੀਜ਼ ਦੀ ਪ੍ਰਾਪਤੀ ਨਹੀਂ ਹੈ ਤੇ ਤੁਸੀਂ ਉੱਥੇ ਜਾਓਗੇ? ਮੈਨੂੰ ਇਹ ਗੱਲ ਦਾ ਜਵਾਬ ਦਿਓ, ਹਾਂ ਜਾਂ ਨਾ।
ਕਹਿ ਰਹੇ ਸਿੰਗਰ ਜਦੋਂ ਉੱਥੇ ਜਾਂਦੇ ਨੇ, ਸਿੰਗਰ ਜਦੋਂ ਪੂਜਦੇ ਨੇ, ਉਹਨਾਂ ਦੇ ਫਾਲੋਵਰ, ਫਾਲੋਵਰ, ਫਾਲੋਵਰ ਉਸੀ ਨਾਲ ਉੱਧਰ ਜਾਣਾ ਸ਼ੁਰੂ ਕਰ
ਸਿੰਗਰ ਨੇ ਪੂਜਣਾ ਕੀ ਹੈ? ਜਿਹੜਾ ਫੋਲੋ, ਜਿਵੇਂ ਗੁਰਦਾਸ ਮਾਨ ਜੀ ਦੀ ਉਹ ਗੱਲ ਕਰਦਾ ਹੈ, ਗੁਰਦਾਸ ਮਾਨ ਜੀ ਨੂੰ ਕੀ ਮਿਲਿਆ, ਕੀ ਨਹੀਂ ਮਿਲਿਆ, ਗੁਰਦਾਸ ਮਾਨ ਜੀ ਦੀ ਜੀਵਨੀ ਪੜ੍ਹੋ, ਹੈਗੀ ਹੈ ਫੇਸਬੁੱਕ ਦੇ ਉੱਤੇ, ਆਲਰੇਡੀ ਦੱਸ ਚੁੱਕੇ ਨੇ ਉਹ, ਠੀਕ ਹੈ ਨਾ। ਜੀਵਨ ਦਾਨ ਉਹਨਾਂ ਨੂੰ ਉੱਥੋਂ ਮਿਲਿਆ, ਪਤਾ ਨਹੀਂ ਕੀ ਕੀ ਚੀਜ਼ਾਂ ਮਿਲੀਆਂ। ਜਿਹੜੇ ਸਿੰਗਰ ਦੀ ਆਪਾਂ ਗੱਲ ਕਰਦੇ ਹਾਂ, ਸਿੰਗਰ ਦਾ ਇੱਕ ਪੇਡ ਸਿੰਗਰ ਹੈ, ਉਹ ਮੈਂ ਆਪਣੇ ਘਰ ਜਾਗਰਣ ਤੇ ਵੀ ਬੁਲਾਨਾ, ਡੇਰੇ ਵਾਲੇ ਵੀ ਬੁਲਾਉਂਦੇ ਨੇ, ਤੁਸੀਂ ਵੀ ਬੁਲਾ ਸਕਦੇ ਹੋ। ਉਹਨਾਂ ਦੇ ਕੋਈ, ਉਹ ਤਾਂ ਪੈਸੇ ਨਾਲ ਨੱਚਦੇ ਨੇ। ਅੱਜ ਜਸਵੀਰ ਜੱਸੀ ਨੂੰ ਮੈਂ ਜਿੱਥੇ ਮਰਜ਼ੀ ਨਚਾ ਲਾਂ, ਅੱਜ ਇਹ ਲੱਖ ਰੁਪਏ ਦਾ ਮੈਨੂੰ 2 ਲੱਖ ਦੇ ਕੇ ਜਿੱਥੇ ਮਰਜ਼ੀ ਨਚਾ ਲਾਂ। ਇਹੀ ਇਹ ਬਾਹਰ ਇੱਥੇ ਇੰਨੀਆਂ ਗੱਲਾਂ ਮਾਰਦਾ ਪਿਆ, ਬਾਹਰ ਜਾ ਕੇ ਇਹਨਾਂ ਕੋਲ ਤਾਂ ਨੋਟ ਚੱਕਣ ਵਾਲਾ ਵੀ ਬੰਦਾ ਨਹੀਂ ਹੁੰਦਾ। ਇਹ ਡਾਲਰ ਵੀ ਇੱਕ ਇੱਕ ਕਰਕੇ ਲੋਕਾਂ ਕੋਲੋਂ ਆਪ ਫੜਦੇ ਨੇ। ਕਈ ਵੀਡੀਓ ਮੈਂ ਦਿਖਾ ਦਾਂਗਾ ਇਹਦੀਆਂ। ਸੋ ਇੰਨੀ ਐਵੇਂ ਵਿਹਲੀਆਂ ਗੱਲਾਂ ਕਰਨੀਆਂ।
ਸਾਹਨੀ ਸਾਹਿਬ, ਤੁਸੀਂ ਪੂਜੋ, ਇਹ ਕਹਿ ਰਹੇ ਨੇ, ਕੋਈ ਵਿਅਕਤੀਗਤ ਬੰਦਾ ਪੂਜੇ, ਪਰ ਕਿਸੇ ਨੂੰ ਕੰਪੇਲ ਨਾ ਕਰੇ ਕਿ ਤੂੰ ਵੀ ਜਾ ਕੇ ਪੂਜ।
ਕੰਪੈਲ ਕੌਣ ਕਰਦਾ ਜੀ? ਕਿਹਨੇ ਕੰਪੈਲ ਕੀਤਾ?
ਕਰਾਮਾਤਾਂ ਕਹਿੰਦੇ ਨੇ ਆ ਬਹੁਤ ਕਰਦੇ ਨੇ।
ਕਰਾਮਾਤਾਂ ਜਦ ਇੱਕ ਬੰਦਾ ਗੱਦੀ ਤੇ ਹੀ ਹੈ ਨਹੀਂ, ਕਰਾਮਾਤਾਂ ਕੌਣ ਕਰਕੇ ਦਿਖਾ ਰਿਹਾ ਉੱਥੇ? ਜੱਸੀ ਕਰਕੇ ਦਿਖਾ ਰਿਹਾ ਜੋ ਉਹਦਾ ਕੋਈ ਹੋਰ ਰਿਸ਼ਤੇਦਾਰ ਆ ਰਿਹਾ? ਤੁਸੀਂ ਸਾਈਂ ਲਾਡੀ ਸ਼ਾਹ ਜੀ ਦੀ ਗੱਲ ਕਰਦੇ ਹੋ, ਬਾਬਾ ਮੁਰਾਦ ਸ਼ਾਹ ਜੀ ਦੀ ਗੱਲ ਕਰਦੇ ਹੋ। ਉਹ ਬਾਬਾ ਮੁਰਾਦ ਸ਼ਾਹ ਜੀ ਤਾਂ ਬੜੀ ਦੇਰ ਪਹਿਲਾਂ ਚਲੇ ਗਏ, ਸਾਈਂ ਜੀ ਨੂੰ ਵੀ ਗਏ ਵੀ ਅੱਜ 10-12 ਸਾਲ ਹੋ ਗਏ, ਤੇ ਗੱਦੀ ਤੇ ਬੈਠਾ ਹੀ ਕੋਈ ਨਹੀਂ, ਤੇ ਕਰਾਮਾਤਾਂ ਕੌਣ ਕਰਕੇ ਦਿਖਾ ਰਿਹਾ?
ਡੇਰਾ ਪ੍ਰਮੋਟ ਹੋ ਰਹੇ ਨੇ, ਕਹਿ ਰਹੇ ਡੇਰੇ ਪ੍ਰਮੋਟ।
ਡੇਰਾ ਪ੍ਰਮੋਟ ਕੀ ਹੋ ਰਿਹਾ? ਇੱਕ ਬੰਦੇ ਨੂੰ ਤੁਸੀਂ ਆਸਥਾ ਦਾ ਇੱਕ ਪ੍ਰਤੀਕ ਬਣਿਆ ਹੈ, ਤੁਸੀਂ ਅੰਦਰ ਵੜਦੇ ਹੋ, ਪਹਿਲਾਂ ਭੋਲੇਨਾਥ ਜੀ ਦੀ ਫੋਟੋ ਲੱਗੀ ਹੈ, ਅੱਗੇ ਜਾਂਦੇ ਹੋ ਗੁਰੂ ਨਾਨਕ ਦੇਵ ਜੀ ਦੀ ਫੋਟੋ ਲੱਗੀ ਹੈ। ਏਕਮਕਾਰ ਨੂੰ ਪੂਜਿਆ ਜਾਂਦਾ ਸਭ ਤੋਂ ਪਹਿਲਾਂ। ਤੁਸੀਂ ਪਹਿਲਾਂ ਜਿਹੜੀ ਜਗ੍ਹਾ ਤੇ ਤੁਸੀਂ ਗਏ ਹੀ ਨਹੀਂ, ਜਿਹੜੀ ਜਗ੍ਹਾ ਦਾ ਤੁਹਾਨੂੰ ਇਤਿਹਾਸ ਨਹੀਂ ਪਤਾ, ਜਿਹੜੀ ਜਗ੍ਹਾ ਬਾਰੇ ਤੁਹਾਨੂੰ ਕੁਝ ਪਤਾ ਹੀ ਨਹੀਂ, ਘਰ ਬਹਿ ਕੇ ਆ ਮਾਈਕ ਲੈ ਕੇ ਮੂੰਹ ਫਾੜਨਾ ਵੀ ਮੈਂ ਜਾਊਂਗਾ ਨਹੀਂ ਜੀ ਮਰਦੇ, ਤੈਨੂੰ ਬੁਲਾਉਂਦਾ ਹੀ ਕੋਈ ਨਹੀਂ, ਤੈਨੂੰ ਪੁੱਛਦਾ ਹੀ ਕੋਈ ਨਹੀਂ, ਤੂੰ ਐਵੇਂ ਕਹੀ ਜਾਂਦਾ। ਉਹ ਕਹਾਵਤ ਹੈ ਨਾ, ਮੈਂ ਕੌਣ ਤੂੰ ਖਾਮਖਾ, ਵੀ ਤੈਨੂੰ ਕੋਈ ਬੁਲਾਉਂਦਾ ਹੀ ਨਹੀਂ ਪਿਆ, ਤੈਨੂੰ ਅੱਜ ਤੱਕ ਕੋਈ ਆਫਰ ਹੀ ਨਹੀਂ ਆਈ। ਤੂੰ ਮਨਾ ਤਾਂ ਤਾਂ ਕਰੇਂਗਾ ਤੈਨੂੰ ਆਫਰ ਦਊਗਾ ਕੋਈ? ਮੈਨੂੰ ਗੱਲ ਮੈਨੂੰ ਸਮਝਾਓ। ਤੂੰ ਮਨਾ ਆਪਣੇ ਆਪ ਹੀ ਕਹੀ ਜਾਂਦਾ ਮੈਂ ਗਾਊਂਗਾ ਨਹੀਂ, ਉਹ ਤੈਨੂੰ ਬੁਲਾਇਆ ਹੀ ਨਹੀਂ, ਤੇਰੇ ਕੋਲ ਹੈ ਕੀ? ਤੂੰ ਉੱਥੇ ਜਾ ਕੇ ਮਤਲਬ ਕੁੜੀਆਂ ਦੇ ਗਾਣੇ ਗਾਏਂਗਾ? ਤੇਰੇ ਕੋਲ ਮਟੀਰੀਅਲ ਕੀ ਹੈ? ਗੱਲ ਤਾਂ ਇਹ ਹੈ ਨਾ।
ਰੋਹਿਤ ਜੀ, ਉਹ ਕਹਿ ਰਹੇ ਨੇ ਕਿ ਉੱਥੇ ਨਸ਼ਾ, ਸਿਗਰਟ, ਇਹ ਸਭ ਚੱਲਦਾ ਹੈ।
ਦਿਖਾਵੇ ਨਾ, ਜਿੱਥੇ ਚੱਲਦਾ ਹੋਊਗਾ ਚੱਲਦਾ ਹੋਊਗਾ। ਮੈਂ ਨਹੀਂ ਇਹਨਾਂ ਚੀਜ਼ਾਂ ਨੂੰ ਮਨਾ ਕਰਦਾ ਕਿ ਕਈ ਪਖੰਡਵਾਦ ਐਸੇ ਚੱਲ ਚੁੱਕੇ ਨੇ ਜਿੱਥੇ ਨਸ਼ਾ ਪ੍ਰਮੋਟ ਕਰਦੇ ਆ, ਜਿਹੜੇ ਸੋ ਕੋਲਡ ਬਾਬੇ ਆਪ ਬਣ ਗਏ, ਸਾਈਂ ਜੀ ਦਾ ਨਾਮ ਲੈ ਲੈ ਕੇ ਉਦਾਂ ਦੇ ਡਰਾਮੇ ਕਰਨ ਲੱਗ ਪਏ ਜਾਂ ਕੋਈ ਕਰ ਗਏ। ਉਹਨਾਂ ਦਾ ਵਿਰੋਧ ਪਾਰਟਿਕੂਲਰ ਨਾਮ ਲੈ ਕੇ ਕਰੋ ਨਾ, ਜਾਂ ਕਿ ਤੁਸੀਂ ਉਸ ਡੇਰੇ ਦਾ ਵਿਰੋਧ ਕਰੋ ਜਿੱਥੇ ਉੱਥੇ ਦੱਸੋ ਨਾ ਸਿਗਰਟ ਕੋਈ ਨਾ ਦੀ। ਮੈਂ ਰੋਜ਼ ਜਾਂਦਾ, ਮੈਂ ਕਹਿੰਦਾ ਤੁਹਾਡੇ ਮਾਈਕ ਤੇ, ਮੈਂ ਰੋਜ਼ ਜਾਂਦਾ ਲੁਧਿਆਣੇ ਤੋਂ ਨਕੋਦਰ ਮੱਥਾ ਟੇਕਣ ਲਈ ਸਵੇਰੇ 5 ਵਜੇ, ਤੇ ਮੈਂ ਤਾਂ ਕਦੀ ਉੱਥੇ ਸਿਗਰਟ ਦੇਖੀ ਨਹੀਂ, ਨਾ ਚੜ੍ਹਦੀ ਦੇਖੀ, ਨਾ ਸ਼ਰਾਬ ਦੇਖੀ, ਨਾ ਸਿਗਰਟ ਦੇਖੀ, ਸੂਟੇ ਸਾਟੇ ਤਾਂ ਬੜੀ ਦੂਰ ਦੀਆਂ ਗੱਲਾਂ, ਤੇ ਕਿੱਥੇ ਦੇਖਿਆ ਇਹਨੇ? ਤੇ ਫੋਰ your kind information Jassi ਜੀ, ਉੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਸਿੱਖ ਭਾਈਚਾਰੇ ਦੇ ਲੋਕ ਆਉਂਦੇ ਨੇ। ਔਰ ਤੁਹਾਨੂੰ ਤੁਹਾਡੀ ਨੌਲੇਜ ਹੀ ਦੱਸਣਾ ਵੀ ਸਾਈਂ ਲਾਡੀ ਸ਼ਾਹ ਸਰਕਾਰ ਨੇ ਆਪਣੇ ਹੱਥਾਂ ਦੇ ਨਾਲ ਕਈ ਗੁਰਦੁਆਰਾ ਸਾਹਿਬ ਬਣਾਏ ਨੇ, ਜਿਹੜੇ ਉੱਥੇ ਅੰਮ੍ਰਿਤਧਾਰੀ ਲੋਕ ਆਉਂਦੇ ਨੇ। ਪਹਿਲਾਂ ਉੱਥੇ ਜਾਓ, ਪਹਿਲੇ ਉੱਥੇ ਦੇ ਇਤਿਹਾਸ ਬਾਰੇ ਜਾਣੋ, ਇਤਿਹਾਸ ਬਾਰੇ ਪੁੱਛੋ।
ਕਹਿੰਦੇ ਨੇ ਮੁਸਲਿਮ ਵੀ ਉਹਨਾਂ ਨੂੰ ਨਹੀਂ ਮਾਨਤਾ ਦਿੰਦੇ।
ਭਾਜੀ, ਮੁਸਲਿਮ ਕਦੀ ਵੀ, ਮੁਸਲਿਮ ਧਰਮ ਕਦੀ ਮਾਨਤਾ ਨਹੀਂ ਦਿੰਦਾ। ਇਹ ਸੂਫੀ ਧਰਮ ਹੈ। ਇਹਦੇ 'ਚ ਤੁਸੀਂ ਦੇਖੋ, ਇਹ ਗੱਦੀਆਂ ਦੇ ਹਿਸਾਬ ਨਾਲ ਹੈ। ਕੁਝ ਮੁਸਲਿਮ ਗੱਦੀਆਂ ਹੋਣਗੀਆਂ, ਅਜਮੇਰ ਸ਼ਰੀਫ ਹੈ, ਮੁਸਲਿਮ ਗੱਦੀ ਹੈ।
ਜਿਹੜੀ ਸਾਈਂ ਲਾਡੀ ਸ਼ਾਹ ਜੀ ਦੀ ਤੁਸੀਂ ਗੱਲ ਕਰਦੇ ਹੋ, ਨਕੋਦਰ ਡੇਰੇ ਦੀ ਗੱਲ ਕਰਦੇ ਹੋ, ਇਹ ਹਿੰਦੂ ਗੱਦੀ ਹੈ। ਇਹਦੇ ਬਾਬਾ ਮੁਰਾਦ ਸ਼ਾਹ ਜੀ ਕੌਣ ਸੀ? ਹਿੰਦੂ ਜ਼ਮੀਂਦਾਰ ਸੀ, ਠੀਕ ਹੈ ਨਾ? ਉਸ ਤੋਂ ਬਾਅਦ ਇਹ ਚਾਚੇ ਭਤੀਜੇ ਦੀ ਗੱਦੀ ਗਿਣੀ ਜਾਂਦੀ ਹੈ। ਜਿਹੜੇ ਸਾਈਂ ਲਾਡੀ ਸ਼ਾਹ ਜੀ, ਉਹ ਭਤੀਜਾ ਸਾਹਿਬ ਨੇ ਬਾਬਾ ਮੁਰਾਦ ਸ਼ਾਹ ਜੀ ਦੇ, ਠੀਕ ਹੈ ਨਾ? ਤੇ ਹੁਣ ਉਹ ਚਾਚੇ ਭਤੀਜੇ ਦੀ ਗੱਦੀ ਗਿਣੀ ਜਾਂਦੀ ਹੈ। ਇਹ ਕੱਟੜ ਹਿੰਦੂ ਮਤਲਬ ਗੱਦੀ ਹੈ। ਹੁਣ ਇਹ ਉੱਤੇ ਮਤਲਬ ਕਿਹੜੇ ਹਿਸਾਬ ਨਾਲ, ਮੇਰੇ ਹਿਸਾਬ ਨਾਲ ਇਸ ਚਰਚਾ ਦਾ ਮੈਂ ਕੋਈ ਵਿਸ਼ੇ ਨਹੀਂ ਸਮਝਦਾ, ਕਿਉਂਕਿ ਮੈਨੂੰ ਇਸ ਚਰਚਾ ਦੇ ਵਿੱਚੋਂ ਸਿਵਾਏ ਆਪਣੀ ਪਬਲਿਸਿਟੀ ਲੈਣ ਤੋਂ ਇਲਾਵਾ, ਕਿਉਂਕਿ ਉਦਾਂ ਦਾ ਵਿਹਲਾ ਉਹ ਪੱਤਰਕਾਰ ਹੈ ਜਿਹੜਾ ਇੰਟਰਵਿਊ ਕਰ ਰਿਹਾ ਨਾ, ਤਾਂ ਉਹਨੂੰ ਬੜੀ ਗੰਦੀ ਆਦਤ ਹੈ, ਜਿਹੜਾ ਵੀ ਪੱਤਰਕਾਰ ਹੈ ਤੁਸੀਂ ਸਮਝ ਹੀ ਸਕਦੇ ਹੋ, ਜਿਹੜਾ ਮਤਲਬ ਹਰ ਪਾਸੋਂ ਨਕਾਰਿਆ ਜਾ ਜਾ ਕੇ ਅੱਜ ਆਪਣੀ ਡੁਗਡੁਗੀ ਵਜਾ ਰਿਹਾ। ਮੈਂ ਉਹਨੂੰ ਵੀ ਕਹਿਣਾ ਚਾਹੁੰਦਾ ਵੀ ਤੂੰ ਧਰਮ ਦੇ ਜਿਹੜੇ ਪੰਗੇ ਜਾਣ ਜਾਣ ਕੇ ਲੈਣਾ ਨਾ, ਜਾਣ ਜਾਣ ਕੇ, ਫਿਰ ਤੂੰ ਸਿੱਖੀ ਦੇ ਧਰਮ ਦੇ ਉੱਪਰ ਟਿੱਪਣੀਆਂ ਕਰਵਾ ਕਿਸੇ ਕੋਲੋਂ, ਤੈਨੂੰ ਪਤਾ ਲੱਗੇ ਜਦੋਂ ਬਰਛੇ ਜਾਣਗੇ ਤੇਰੇ ਅੰਦਰ। ਇਹ ਕੋਈ ਵਧੀਆ ਚੰਗੀਆਂ ਗੱਲਾਂ ਨਹੀਂ ਹੈ। ਕਿਸੇ ਦੀ ਆਸਥਾ ਵੈ, ਕੋਈ ਕਿਸੇ ਨੂੰ ਜ਼ਬਰਦਸਤੀ ਸਰਨਾ ਜੀ ਲੈ ਕੇ ਨਹੀਂ ਜਾ ਸਕਦਾ। ਮੈਨੂੰ ਕੋਈ ਜ਼ਬਰਦਸਤੀ ਨਹੀਂ ਕਰ ਸਕਦਾ। ਮੈਂ ਲੋਲਾ ਨਹੀਂ ਆ, ਮੈਂ ਪੜ੍ਹਿਆ ਲਿਖਿਆ ਵੈਲ ਕੁਆਲੀਫਾਈਡ ਹਾਂ। ਜੇ ਮੈਂ ਕਿਤੇ ਜਾ ਰਿਹਾ ਤੇ ਮੈਂ ਦੇਖ ਰਿਹਾ, ਮੈਂ ਆਪਣੇ ਬੱਚਿਆਂ ਨੂੰ ਉਸ ਜਗ੍ਹਾ ਤੇ ਨਹੀਂ ਲੈ ਕੇ ਜਾ ਸਕਦਾ ਜਿੱਥੇ ਨਸ਼ਾ ਪ੍ਰਮੋਟ ਹੋਊਗਾ। ਮੈਂ ਬੱਚਿਆਂ ਨੂੰ ਉੱਥੇ ਨਹੀਂ ਲੈ ਕੇ ਮੱਥਾ ਟਿਕਾਊਂਗਾ ਜਿੱਥੇ ਕੋਈ ਗਲਤ ਕੰਮ ਹੁੰਦਾ ਹੋਊਗਾ। ਤੇ ਮੈਂ ਵੀ ਸਮਝਦਾਰ ਹਾਂ, ਜੇ ਮੈਂ ਜਾ ਰਿਹਾ ਤੇ ਮੈਨੂੰ ਸਾਫ਼ ਸੁਥਰਾ ਕੋਈ ਦਿਖ ਰਿਹਾ। ਮੈਂ ਤੇ ਇਦਾਂ ਦੇ ਬੰਦਿਆਂ ਨੂੰ, ਪਿੱਛੇ ਵੀ ਇੱਕ ਭਰਾ ਨੇ ਕਿਹਾ ਸੀ ਉੱਥੇ ਇਦਾਂ ਹੁੰਦਾ, ਫਿਰ ਉਹ ਮੇਰੇ ਕਹਿਣ ਤੇ ਜਾ ਕੇ ਆਇਆ, ਠੀਕ ਹੈ ਨਾ? ਹਨੀ ਸੇਠੀ ਵੀਰ ਹੈ ਜਿਹੜਾ ਦੁਰਾਹੇ ਵਾਲਾ ਆਪਣਾ ਪਾਇਲ ਵਾਲਾ, ਉਹਨੇ ਵੀ ਉਹਦੇ ਤੇ ਟਿੱਪਣੀ ਕੀਤੀ ਸੀ ਗਲਤੀ ਨਾਲ। ਮੈਂ ਉਹਨੂੰ ਇੱਕੋ ਹੀ ਗੱਲ ਕਹੀ ਸੀ, ਮੈਂ ਕੋਈ ਦੇਖੋ ਬਹਿਸ ਨਹੀਂ ਕਰਨਾ ਚਾਹੁੰਦਾ, ਕਿਉਂਕਿ ਡੇਰੇ ਦੀ ਆਪਣੀ ਇੱਕ ਆਰਗੇਨਾਈਜੇਸ਼ਨ ਬਣੀ ਹੋਈ ਹੈ, ਉਹਨਾਂ ਦਾ ਆਪਣੀ ਮੈਨੇਜਮੈਂਟ ਹੈ, ਉਹ ਇਸ ਚੀਜ਼ ਦਾ ਜਵਾਬ ਦੇਣ ਤਾਂ ਵਧੀਆ ਲੱਗਦਾ।
ਤੁਸੀਂ ਮੰਨਦੇ ਹੋ ਡੇਰੇ 'ਚ ਤਾਕਤ ਹੈ?
ਨਹੀਂ, ਤਾਕਤ ਕਿਉਂ ਨਹੀਂ ਹੁੰਦੀ ਜੀ? ਤਾਕਤ ਹੁੰਦੀ ਹੈ ਤੇ ਕਰੋੜਾਂ ਬੰਦਾ ਜਾਂਦਾ, ਉੱਦਾਂ ਕੌਣ ਜਾਂਦਾ ਮੈਨੂੰ ਸਮਝਾਓ।
ਨਹੀਂ, ਕਰੋੜਾਂ ਦਾ ਰਾਮ ਰਹੀਮ ਨਾਲ ਵੀ ਜੁੜਿਆ ਸੀਗਾ, ਆਸ਼ਾ ਰਾਮ ਬਾਪੂ ਨਾਲ ਵੀ ਜੁੜਿਆ ਸੀ।
ਨਹੀਂ ਨਹੀਂ ਭਾਜੀ, ਮੈਂ ਕਿਸੇ ਨੂੰ ਫਿਰ ਆਸਾਰਾਮ ਬਾਪੂ ਨੇ ਕੀ ਕਰਤਾ? ਕੀ ਕਰਤਾ?
ਬਲਾਤਕਾਰ ਦੇ ਕੇਸ 'ਚ ਅੰਦਰ ਨੇ, ਉਹ ਸਜ਼ਾ ਕੱਟ ਰਹੇ ਨੇ।
ਭਾਜੀ, ਬਲਾਤਕਾਰ ਦੇ ਕੇਸ ਵਿੱਚ ਅੰਦਰ ਹੈ, ਪ੍ਰੂਫ ਨਹੀਂ ਹੋਇਆ।
ਹਾਈ ਕੋਰਟ ਨੇ ਸਜ਼ਾ ਸੁਣਾਈ। ਨਹੀਂ ਨਹੀਂ, ਉਹ ਸਜ਼ਾ ਕੱਟ ਰਹੇ ਨੇ।
ਨਹੀਂ ਨਹੀਂ, ਆਸਾਰਾਮ ਨੂੰ ਕਿਹੜੀ ਸਜ਼ਾ ਦਿੱਤੀ ਜੀ?
ਨਹੀਂ ਤਾਂ ਫਿਰ ਜ਼ਮਾਨਤ, ਸਜ਼ਾ ਜੇਲ੍ਹ ਕੱਟ ਰਹੇ ਨੇ, ਫਿਰ ਜ਼ਮਾਨਤ ਹੋ ਜਾਂਦੀ।
ਆਸਾਰਾਮ ਨੂੰ ਨਹੀਂ ਜੀ, ਤੁਸੀਂ ਰਾਮ ਰਹੀਮ ਦੀ ਗੱਲ ਕਰ ਰਹੇ ਹੋ।
ਨਹੀਂ, ਆਸ਼ਾ
ਰਾਮ ਰਹੀਮ ਨੂੰ ਸੀਬੀਆਈ ਦੀ ਕੋਰਟ ਨੇ ਦਿੱਤਾ, ਪੜ੍ਹ ਲਓ ਪਹਿਲਾਂ। ਆਸਾਰਾਮ ਜ਼ਮਾਨਤ ਨਹੀਂ ਹੋ ਰਹੀ, ਨਹੀਂ ਹੋ ਰਹੀ ਨਾ।
ਰਾਮ ਫਿਰ ਬਾਹਰ ਹੁੰਦੇ, ਉਹਨਾਂ ਨੂੰ ਜ਼ਮਾਨਤ ਮਿਲ ਜਾਂਦਾ, ਫਿਰ ਉਹ ਸਜ਼ਾ ਕੱਟ ਰਹੇ ਨੇ।
ਦੇਖੋ ਭਾਜੀ, ਜੇ ਆ ਪੰਜ ਉਂਗਲਾਂ ਹੈ, 1 2 3 4 5, ਇਹ ਵੀ ਬਰਾਬਰ ਨਹੀਂ ਹੈਗੀਆਂ। ਇੱਕ ਦੇ ਗਲਤ ਹੋਣ ਨਾਲ ਦੂਜੇ ਦੇ ਗਲਤ, ਦੂਜਾ ਗਲਤ ਨਹੀਂ ਹੋ ਸਕਦਾ, ਦੂਜੇ ਨਾਲ ਤੀਜਾ ਨਹੀਂ ਹੋ ਸਕਦਾ। ਇਹ ਕੋਈ ਲੌਜੀਕ ਨਹੀਂ ਹੈ ਵੀ ਸੰਤ ਰਾਮ ਰਹੀਮ ਗਲਤ ਹੈ ਤੇ ਸਾਈਂ ਲਾਡੀ ਸ਼ਾਹ ਵੀ ਗਲਤ ਹੋਊਗਾ, ਆਸਾਰਾਮ ਬਾਪੂ ਗਲਤ ਹੈ ਤੇ ਉਹ ਵੀ ਗਲਤ ਹੋਊਗਾ।
ਨਹੀਂ, ਮੈਂ ਇਹ ਕਹਿ ਨਹੀਂ ਕਰ ਮੈਂ ਇਹ ਨਹੀਂ ਕਹਿ ਰਿਹਾ ਉਹ ਗਲਤ ਹੋਊਗਾ, ਮੈਂ ਕਹਿ ਰਿਹਾ ਲੌਜੀਕਲ ਕਿ ਕਰੋੜੋਂ ਬੰਦੇ ਤੁਹਾਡੀ ਗੱਲ ਦਾ ਜਵਾਬ ਦਿੱਤਾ।
ਇਹ ਕੋਈ ਤਰੀਕਾ ਥੋੜੀ ਹੋ ਗਿਆ। ਨਹੀਂ, ਗ੍ਰੰਥੀ ਆ ਪਿੱਛੇ ਮੈਂ ਵੀਡੀਓ ਦੇਖਦੇ, ਗ੍ਰੰਥੀ ਫੜੇ ਗਏ ਸੀ, ਪਤਾ ਨਹੀਂ ਉਹਨਾਂ ਕੋਲ ਬੜੀਆਂ ਆਪੱਤੀਜਨਕ ਚੀਜ਼ਾਂ ਫੜੀਆਂ ਕਿ ਗੁਰਦੁਆਰਾ ਸਾਹਿਬ ਦੇ ਵਿੱਚੋਂ।
ਹਾਂ ਜੀ, ਗਲਤ ਹੋਣਗੇ, ਉਹ ਵੀ ਗਲਤ ਹੋਣਗੇ।
ਤੇ ਫਿਰ ਇਹ ਕਿਹੜਾ ਮਤਲਬ ਹੋਇਆ? ਹਰ ਧਰਮ ਦੇ ਵਿੱਚ, ਹਰ ਮਜ਼ਹਬ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਇਨਸਾਨ ਪਾਏ ਜਾਂਦੇ ਨੇ। ਉਹ ਇੱਕ ਦੇ ਗਲਤ ਹੋਣ ਨਾਲ ਮੈਂ ਕੀ ਕਿਹਾ ਨੇ ਤੁਹਾਨੂੰ ਜਿਹੜੇ ਫਾਲੋਅਰ ਦਾ ਭਾਜੀ, ਹੁਣ ਜਿਹੜਾ ਤੁਸੀਂ ਰਾਮ ਰਹੀਮ ਦਾ ਕੰਪੈਰੀਜ਼ਨ ਸਾਈਂ ਜੀ ਨਾਲ ਕਿੱਦਾਂ ਕਰ ਲੋਗੇ?
ਨਹੀਂ, ਤੁਸੀਂ ਕਰੋੜਾਂ ਫਾਲੋਵਰ ਕਿਹਾ ਤਾਂ ਮੈਂ ਇਹਦਾ ਐਗਜ਼ਾਮਪਲ। ਨਹੀਂ, ਮੈਂ ਕੰਪੇਅਰ ਨਹੀਂ ਕੀਤਾ।
ਉਹ ਇੱਕ ਬੰਦਾ ਜਿੰਦਾ, ਇੱਕ ਬੰਦਾ ਹੈ ਹੀ ਨਹੀਂ, ਕਿੱਦਾਂ ਕੰਪੈਰੀਜ਼ਨ ਹੋਊਗਾ ਦੱਸੋ?
ਨਹੀਂ ਤਾਂ ਮੈਂ ਕਹਿ ਰਿਹਾ, ਤੁਸੀਂ ਤੁਹਾਡੇ ਸਿਰਫ ਕੁਐਸਚਨ ਦਾ ਜਵਾਬ ਦਿੱਤਾ ਕਿ ਕਰੋੜਾਂ ਫੋਵਾਲ ਐਵੇਂ ਹੀ ਨਹੀਂ ਹੋ ਗਏ।
ਦੱਸੋ ਨਾ ਮੈਨੂੰ। ਮੇਰੇ ਕੁਐਸਚਨ ਦਾ ਤੁਹਾਡਾ ਕੁਐਸਚਨ ਹੀ ਵੈਲਿਡ ਹੀ ਨਹੀਂ ਹੈਗਾ ਭਾਜੀ, ਤੁਹਾਡਾ ਕੁਐਸਚਨ ਹੀ ਡਿਕਲਾਈਨ ਕਰਤਾ ਮੈਂ।
ਇੱਕ ਬੰਦਾ ਗੱਦੀ ਤੇ ਬੈਠਾ ਹੈ, ਉਹ ਆਪਣੇ ਭਗਤਾਂ ਨੂੰ ਐਂਟਰਟੇਨ ਕਰ ਰਿਹਾ ਵੀ ਆ ਰਹੇ ਭਗਤ ਜਨ, ਉਹਨਾਂ ਨੂੰ ਪੁੱਛਾ ਦੇ ਰਹੇ, ਕੁਝ ਕਰ ਰਿਹਾ। ਇੱਕ ਗੱਦੀ ਹੈ ਨਹੀਂ, ਮਤਲਬ ਗੱਦੀ ਲੱਗੀ ਉਹਦੇ ਤੇ, ਉਹ ਆਪ ਸਮਾ ਚੁੱਕੇ ਨੇ, ਠੀਕ ਹੈ ਨਾ, ਜੋਤੀ ਜੋਤ ਸਮਾ ਚੁੱਕੇ ਨੇ। ਫਿਰ ਉੱਥੇ ਕੀ ਹੈਗਾ? ਉੱਥੇ ਤਾਂ ਇੱਕ ਜਗ੍ਹਾ ਬਣੀ ਹੋਈ ਹੈ, ਉੱਥੇ ਜਾ ਕੇ ਲੋਕ ਨਤਮਸਤਕ ਹੁੰਦੇ ਆ, ਉਹਨਾਂ ਦੀ ਦੁਆਵਾਂ ਪੂਰੀਆਂ ਹੁੰਦੀਆਂ, ਉਹਨਾਂ ਦੀ ਜਿਹੜੀਆਂ ਮੰਗਾਂ ਪੂਰੀਆਂ ਹੁੰਦੀਆਂ ਤੇ ਉਹ ਲੋਕ ਉੱਥੇ ਮੱਥਾ ਟੇਕਦੇ ਪਏ ਨੇ।
ਤੁਹਾਡੀ ਮੰਗਾਂ ਪੂਰੀਆਂ ਹੋਈਆਂ ਨੇ?
ਭਾਜੀ, ਮੈਂ ਇਹ ਤਾਂ ਦੇਖੋ ਇੱਕ ਪਰਸਨਲ ਗੱਲਾਂ ਨੇ ਜੀ, ਮੈਂ ਹੁਣ ਤੁਹਾਨੂੰ ਕੀ ਕਹਾਂ ਮੇਰੀਆਂ
ਪ੍ਰੈਕਟੀਕਲੀ ਤੁਸੀਂ ਯੂਜ਼ ਕੀਤਾ ਹੈ।
ਪ੍ਰੈਕਟੀਕਲ, ਇਹ ਤੁਹਾਨੂੰ ਛੋਟੀ ਗੱਲ ਦੱਸ ਰਿਹਾ ਵੀ ਮੈਂ ਰੋਜ਼ ਨਕੋਦਰ ਤੋਂ ਮੱਥਾ ਟੇਕ ਕੇ ਆਉਣਾ। ਇਸ ਤੋਂ ਇਹ ਗੱਲਾਂ 'ਚ ਹੀ ਬੜੀਆਂ ਗੱਲਾਂ ਆ ਜਾਂਦੀਆਂ ਵੀ ਮੈਂ ਰੋਜ਼ ਸਵੇਰੇ ਉੱਠ ਕੇ ਜਾਂਦਾ, ਪਹਿਲਾਂ ਭੋਲੇਨਾਥ ਦੇ ਨਤਮਸਤਕ ਹੁੰਨਾ, ਉਸ ਤੋਂ ਬਾਅਦ ਸਾਈਂ ਜੀ ਦੇ ਨਤਮਸਤਕ ਹੁੰਨਾ। ਮੈਂ ਦੋਨੋਂ ਜਗ੍ਹਾ ਮੱਥਾ ਟੇਕ ਕੇ ਆਪਣਾ ਦਿਨ ਸ਼ੁਰੂ ਕਰਦਾ।
ਮਿਹਰਬਾਨੀ ਜੀ। ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਜੋ ਡਿਸਕਸ਼ਨ ਇੱਕ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ, ਕਿੰਤੂ ਪਰੰਤੂ ਹੋ ਰਹੇ ਨੇ। ਹਾਲਾਂਕਿ ਮੈਂ ਵੀ ਇਹ ਕਹਿਣਾ ਚਾਹੂੰਗਾ ਕਿ ਇਹਦੀ ਕਿਸੇ ਨਾਲ ਆਸਥਾ ਜੁੜੀ ਹੈ, ਉਹਦਾ ਦ੍ਰਿਸ਼ਟੀਕੋਣ ਕੀ ਹੈ। ਬਿਲਕੁਲ ਜੀ, ਅਸੀਂ ਕਿਸੇ ਦੀ ਆਸਥਾ ਨੂੰ ਠੇਸ ਨਹੀਂ ਪਹੁੰਚਾ ਸਕਦੇ, ਲੇਕਿਨ ਸੁਤੰਤਰ ਭਾਰਤ 'ਚ ਅਸੀਂ ਰਹਿੰਦੇ ਹਾਂ, ਲੋਕਤੰਤਰ 'ਚ ਅਸੀਂ ਰਹਿੰਦੇ ਹਾਂ। ਜੇ ਅਗਰ ਤੁਸੀਂ ਕੋਈ ਆਪਣੀ ਗੱਲ ਤਰਕ ਨਾਲ ਰੱਖਦੇ ਹੋ, ਜੇ ਉਹ ਤਰਕ ਸਹੀ ਹੁੰਦਾ ਹੈ, ਇਹ ਤੁਹਾਡੀ ਸੋਚਣੀ ਹੈ ਕਿ ਉਹ ਆਮ ਲੋਕ ਉਸ ਤਰਕ ਨੂੰ ਸਹੀ ਮੰਨਦੇ ਨੇ ਕਿ ਨਹੀਂ। ਬਿਲਕੁਲ ਜੀ, ਇਹਨਾਂ ਨਾਲ ਸਾਡੇ ਨਾਲ ਗੱਲਬਾਤ ਹੋਈ, ਇਹ ਕਹਿੰਦੇ ਮੈਂ ਬਹੁਤ ਸਾਈਂ ਜੀ ਨੂੰ ਮੰਨਦਾ ਆ ਤੇ ਸ਼ਿਵ ਜੀ ਨੂੰ ਵੀ ਉਨਾ ਹੀ ਮੰਨਦਾ ਤੇ ਮੇਰਾ ਦਿਨ ਸਾਈਂ ਜੀ ਦੇ, ਸ਼ਿਵ ਜੀ ਦੇ ਦਰਸ਼ਨ ਤੋਂ ਸ਼ੁਰੂ ਹੁੰਦਾ। ਬਿਲਕੁਲ ਜੀ, ਅਗਰ ਤੁਹਾਡੀ ਕਿਤੇ ਆਸਥਾ ਜੁੜੀ, ਸਾਡਾ ਇਹ ਮਕਸਦ ਨਹੀਂ ਕਿ ਉਸ ਆਸਥਾ ਨੂੰ ਠੇਸ ਪਹੁੰਚਾਉਣਾ। ਸਾਡਾ ਮਕਸਦ ਇਹ ਹੈ, ਜਦੋਂ ਕੋਈ ਸਮਾਜ ਵਿੱਚ ਗੱਲ ਉੱਠਦੀ ਹੈ, ਉਹਦੇ ਸਹੀ ਤਰਕਾਂ ਨਾਲ ਡਿਸਕਸ਼ਨ ਕਰਨਾ, ਉਹਦੇ ਸਹੀ ਤੱਥ ਤੁਹਾਡੇ ਸਾਹਮਣੇ ਰੱਖਣਾ। ਲੋਕਤੰਤਰ 'ਚ ਤੁਸੀਂ ਜਿਹਨੂੰ ਮਰਜ਼ੀ ਪੂਜੋ, ਇਹ ਤੁਹਾਡਾ ਆਪਣਾ ਕਹਿੰਦੇ ਨੇ ਜਨਮ ਸਿੱਧ ਅਧਿਕਾਰ ਹੈ। ਜਿਹਨੂੰ ਮਰਜ਼ੀ, ਜੋ ਮਰਜ਼ੀ, ਕਿੱਦਾਂ ਮਰਜ਼ੀ ਪੂਜੋ, ਅਗਰ ਉਹ ਤੁਹਾਡੇ ਲਈ ਕਿਤੇ ਨਾ ਕਿਤੇ ਕੰਮ ਆਉਂਦਾ। ਇੱਕ ਵਾਰ ਸਾਈਨੀ ਜੀ ਦਾ ਬਹੁਤ ਬਹੁਤ ਦੁਬਾਰਾ ਮਿਹਰਬਾਨੀ, ਇਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਪ੍ਰੋਗਰਾਮ ਜਦੋਂ ਚੱਲੂਗਾ, ਮੈਸੇਜ ਜ਼ਰੂਰ ਕਰਿਓ, ਵਿਚਾਰਧਾਰਾ ਜ਼ਰੂਰ ਕਰਿਓ ਤੇ ਆਪਣੇ ਕਮੈਂਟਸ ਜ਼ਰੂਰ ਦਿਓ। ਕੈਮਰਾਮੈਨ ਐਮੀ ਦੇ ਨਾਲ ਮੈਂ ਅਰਵਿੰਦਰ ਸਰਨਾ, Ludhiana Live ਤੋਂ।